ਪੰਜਾਬੀ ਫਿਲਮ Dulla Bhatti ਦੀ ਸ਼ੁੱਕਰਵਾਰ ਨੂੰ ਚੰਡੀਗੜ੍ਹ ਵਿੱਚ ਸਕਰੀਨਿੰਗ ਰੱਖੀ ਗਈ। ਇਸ ਮੌਕੇ ਫਿਲਮ ਦੇ ਮੁੱਖ ਅਦਾਕਾਰ ਬੀਨੂ ਢਿੱਲੋਂ ਅਤੇ ਹੋਰ ਸਟਾਰ ਕਾਸਟ ਨਜ਼ਰ ਆਈ, ਜੋ ਆਪਣੀ ਫਿਲਮ ਨੂੰ ਲੈ ਕੇ ਬੇਹੱਦ ਉਤਸ਼ਾਹਿਤ ਨਜ਼ਰ ਆ ਰਹੇ ਸਨ।
ਕਿ ਬਹੁਤ ਵਧੀਆ ਲੱਗਿਆ। ਅ- ਅ- ਮੈਨੂੰ ਆਪਦਾ ਆਪਦਾ ਕੰਮ ਤਾਂ ਕਦੇ ਵਧੀਆ ਨਹੀਂ ਲੱਗਦਾ ਹੁੰਦਾ ਜੀ, ਪਰ ਆਲੇ ਦੁਆਲੇ ਸਾਰੇ ਕਹਿ ਰਹੇ ਨੇ ਵਧੀਆ ਕੀਤਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੁੱਲ ਐਂਟਰਟੇਨਮੈਂਟ ਫਿਲਮ ਹੈਗੀ ਹੈ ਜੀ, ਤੁਸੀਂ ਦੇਖੋਗੇ ਤੁਹਾਨੂੰ ਵੀ ਮਜ਼ਾ ਆਊਗਾ। ਸਾਨੂੰ ਤਾਂ ਵ- ਵਧੀਆ ਲੱਗੀ ਸਾਰਿਆਂ ਨੂੰ ਜੀ।
ਮੈਂ ਜਿਹੜੀ, ਕਿਉਂਕਿ ਡਾਇਲੌਗ ਵੀ ਮੈਂ ਲਿਖੇ ਨੇ, ਅ, ਉਹਦੀ ਮੈਨੂੰ ਜ਼ਿਆਦਾ ਤਸੱਲੀ ਹੈ ਕਿ ਅ, ਜੋ ਲਿਖਿਆ ਹੈ ਉਹ ਸਾਰਥਕ ਸਾਹਮਣੇ ਦਿਸਦਾ ਹੈ। ਉਹ ਜਦੋਂ ਜੋ ਲਿਖਿਆ ਹੁੰਦਾ ਉਹ ਸਾਹਮਣੇ ਬਣ ਕੇ ਉਸੇ ਤਰ੍ਹਾਂ ਆ ਜਾਵੇ। ਅ, ਉਹ ਸਾਡੇ ਡਾਇਰੈਕਟਰ ਮੀਨਾਰ ਮਲਹੋਤਰਾ ਨੇ ਬਹੁਤ ਮਿਹਨਤ ਕੀਤੀ ਹੈ। ਫਿਲਮ ਨੂੰ ਜੋ ਕਾਗਜ਼ ਤੇ ਲਿਖੀ ਗਈ ਸੀ ਉਸ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਵਧੀਆ ਬਣੀ ਵੀ ਹੈ।
ਚ ਸਾਰੇ ਥੀਏਟਰ ਦੇ ਕਲਾਕਾਰ ਨੇ ਔਰ ਮੀਨਿੰਗਫੁਲ ਸਿਨੇਮਾ ਹੈ, ਇੱਕ ਕਨਸੈਪਟ ਹੈ ਪ੍ਰੋਪਰ, ਔਰ ਬਿੰਨੂ ਬਾਈ ਜੀ ਨੇ ਕਮਾਲ ਕਰਤੀ, ਉਹ 'ਚ ਕੋਈ ਦੋ ਰਾਏ ਹੈ ਨਹੀਂ, ਔਰ ਉਹਨਾਂ ਨੇ ਆਪਣੀ ਇਮੇਜ ਨੂੰ ਬ੍ਰੇਕ ਕੀਤਾ ਹੈ। ਔਰ
ਪਹਿਲਾਂ ਵਾਲੀਆਂ ਪਿਕਚਰਾਂ ਦੇ ਵਿੱਚ ਬਿੰਨੂ ਅੰਕਲ ਦਾ ਕਾਮੇਡੀ ਕਿਰਦਾਰ ਹੁੰਦਾ, ਇਸ ਪਿਕਚਰ ਦੇ ਵਿੱਚ ਬਹੁਤ ਵੱਖਰਾ ਕਿਰਦਾਰ ਸੀ, ਬਹੁਤ ਅੱਛਾ। ਬਹੁਤ ਵਧੀਆ ਜੀ।